ਬਿਨਾਂ ਕਿਸੇ ਰਸਾਇਣਿਕ ਖਾਦ ਦੀ ਮਦਦ ਦੇ ਜਾਂ ਕਿਸੇ ਰਸਾਇਣਿਕ ਛਿੜਕਾਅ ਦੀ ਮਦਦ ਦੇ ਜਿਹੜੀ ਲਗਭਗ ਆਪਣੀ ਸੌਂਫ ਹੁਣ ਤਿਆਰ ਹੋਣੀ ਸ਼ੁਰੂ ਹੋ ਗਈ ਆ। ਲਗਭਗ ਹਰੇਕ ਸਾਲ ਹੀ ਜਿਹੜਾ ਆਪਾਂ ਸੌਂਫ ਦੀ ਕਾਸ਼ਤ ਕਰਦੇ ਆਂਗੇ ਅਤੇ ਬਿਨਾਂ ਕੈਮੀਕਲਾਂ ਤੋਂ ਬਿਲਕੁਲ ਸ਼ੁੱਧ ਜਿਹੜੀ ਸੌਂਫ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਇਹਦੇ 'ਚ ਖਾਣ ਲਈ ਸੌਂਫ ਅਤੇ ਬੀਜ ਲਈ ਦੋਨੇ ਪਰਪਸ ਲਈ ਇਹਦੇ 'ਚੋਂ ਆਪਾਂ ਰੱਖਦੇ ਆਂਗੇ। ਕੁਛ ਕੁ ਜਿਹੜੀ ਓਵਰ ਪਕਾ ਕੇ ਉਹ ਬੀਜਣ ਲਈ ਰੱਖੀ ਜਾਂਦੀ ਹੈਗੀ, ਕੁਛ ਕੁ ਜਿਹੜੀ ਕੱਚੀ ਵੱਢ ਕੇ ਹਰੇ ਰੰਗ ਦੇ ਵਿੱਚ ਜਿਹਦੇ ਵਿੱਚ ਸੁਗੰਧੀ ਵਧੀਆ ਰਹਿ ਜੇ, ਉਹ ਜਿਹੜੀ ਖਾਣ ਦੇ ਮੰਤਵ ਲਈ ਰੱਖੀ ਜਾਂਦੀ ਹੈਗੀ। ਲਗਭਗ ਜਿਹੜਾ ਕਈ ਸਾਲਾਂ ਤੋਂ ਇਸ ਚੀਜ਼ ਦੇ ਉੱਪਰ ਆਪਾਂ ਕੰਮ ਕਰ ਰਹੇ ਹਾਂ ਅਤੇ ਸੋਹਣੇ ਨਤੀਜੇ ਜਿਹੜੇ ਆਪਾਂ ਨੂੰ ਇਹਦੇ ਮਿਲ ਰਹੇ ਹੈਗੇ। ਸੌਂਫ ਦੇ ਵਿੱਚ ਬਿਜਾਈ ਬਾਰੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ। ਅਕਤੂਬਰ ਦੇ ਮਹੀਨੇ ਜਿਹੜੀ ਇਹਦੀ ਬਿਜਾਈ ਕੀਤੀ ਜਾਂਦੀ ਹੈਗੀ, ਪੰਜ ਤੋਂ ਛੇ ਜਿਹੜੇ ਇਹਨੂੰ ਪਾਣੀ ਲੱਗ ਜਾਂਦੇ ਹੈਗੇ। ਵੱਟਾਂ ਦੇ ਉੱਪਰ ਆਪਾਂ ਇਹਦੀ ਬਿਜਾਈ ਕਰਦੇ ਹਾਂ ਜਾਂ ਬੈੱਡਾਂ ਦੇ ਉੱਪਰ। ਅਤੇ ਗੋਡੀਆਂ ਦੀ ਗੱਲ ਕਰ ਲਈਏ ਤਾਂ ਦੋ ਤੋਂ ਤਿੰਨ ਗੋਡੀਆਂ ਪਾਉਣੀਆਂ ਪੈਂਦੀਆਂ ਨੇਗੀਆਂ। ਬਾਕੀ ਮਿੱਟੀ ਮੁੱਟੀ ਚੜ੍ਹਾਈ ਜਾਵੇ ਤਾਂ ਉਹਦੇ ਨਾਲ ਜਿਹੜਾ ਹੋਰ ਬੂਟੇ ਵਧੀਆ ਤੰਦਰੁਸਤ ਬਣ ਜਾਂਦੇ ਨੇਗੇ। ਕੁਛ ਕੁ ਘੋਲਾਂ ਦੀ ਇਹਦੇ ਉੱਪਰ ਛਿੜਕਾਅ ਕੀਤਾ ਜਾਂਦਾ। ਬਾਕੀ ਜਿਹੜੀ ਜਾਣਕਾਰੀ ਹੈਗੀ ਉਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਤੇ ਜਿਹੜਾ ਸੌਂਫ ਦੀ ਗੱਲ ਕਰ ਲਈਏ, ਕਾਫੀ ਆਸਾਨੀ ਨਾਲ ਹੋਣ ਵਾਲੀ ਜਿਹੜੀ ਫਸਲ ਹੈਗੀ ਹੈਗੀ। ਬਸ ਥੋੜ੍ਹੀ ਜਿਹੀ ਜਿਹੜਾ ਮਿੱਟੀ ਦੀ ਸਿਹਤ ਚੰਗੀ ਬਣਾਉਣ ਦੇ ਉੱਪਰ ਆਪਾਂ ਨੂੰ ਦੋ ਤਿੰਨ ਸਾਲ ਕੰਮ ਕਰਨਾ ਪਿਆ ਗਾ, ਕਿਉਂਕਿ ਆਪਾਂ ਬਿਨਾਂ ਰਸਾਇਣਾਂ ਤੋਂ ਪੈਦਾ ਕਰਦੇ ਹੈਗੇ। ਜਿਹੜੇ ਵੀਰ ਰਸਾਇਣਿਕ ਖਾਦਾਂ ਪਾ ਕੇ ਜਾਂ ਫਿਰ ਕਹਿ ਲਈਏ ਕਿ ਰਸਾਇਣਿਕ ਛਿੜਕਾਅ ਕਰਕੇ ਤਿਆਰ ਕਰਦੇ ਨੇ, ਉਹਨਾਂ ਲਈ ਇਹ ਹੋਰ ਵੀ ਆਸਾਨੀ ਨਾਲ ਜਿਹੜੀ ਤਿਆਰ ਹੋ ਜਾਂਦੀ ਹੈਗੀ। ਪਰ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਉਂਦੀ ਹੈਗੀ, ਸੌਂਫ ਦੇ ਉੱਪਰ ਜਿਹੜੇ ਫੂਡ ਗ੍ਰੇਡ ਦੇ ਕਲਰ ਕਹੇ ਜਾਂਦੇ ਹੈਗੇ, ਉਹ ਹਰੇ ਰੰਗ ਦਾ ਰੰਗ ਚੜ੍ਹਾਇਆ ਜਾਂਦਾ ਅਤੇ ਜਿਹੜਾ ਹਰਾ ਰੰਗ ਚੜ੍ਹਾਇਆ ਜਾਂਦਾ ਹੈਗਾ ਉਹ ਜਿਹੜਾ ਆਪਣੀ ਸਿਹਤ ਲਈ ਕਾਫੀ ਜਿਹੜਾ ਹਾਨੀਕਾਰਕ ਹੈਗਾ। ਇੱਕ ਤਾਂ ਜਿਹੜਾ ਆਪਣੇ ਨਾਲ ਧੋਖਾ ਹੁੰਦਾ ਇਹ ਕਿ ਜਿਹੜਾ ਛੋਟੀ ਵੱਡੀ ਸੌਂਫ ਸਾਰੀ ਨੂੰ ਹਰੀ ਰੰਗ ਕੇ ਤੁਹਾਨੂੰ ਜਿਹੜੀ ਥੋੜ੍ਹੀ ਜਿਹੀ ਦਿੱਖ ਵਧੀਆ ਬਣਾ ਕੇ ਬਾਜ਼ਾਰ ਦੇ ਵਿੱਚ ਉਹ ਵੇਚ ਦਿੱਤੀ ਜਾਂਦੀ ਹੈ। ਦੂਜਾ ਜਿਹੜਾ ਰਸ ਰਸਾਇਣਾਂ ਦੀ ਵਰਤੋਂ ਤਾਂ ਹੁੰਦੀ ਹੁੰਦੀ ਹੈਗੀ, ਉਸ ਤੋਂ ਇਲਾਵਾ ਜਿਹੜਾ ਪ੍ਰੋਸੈਸਿੰਗ ਦੇ ਦੌਰਾਨ ਉਹਦੇ 'ਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਉਹ ਵੀ ਆਪਣੀ ਸਿਹਤ ਲਈ ਕਾਫੀ ਜਿਹੜੀਆਂ ਹਾਨੀਕਾਰਕ ਹੋ ਜਾਂਦੀਆਂ ਹੈਗੀਆਂ। ਇਸੇ ਕਰਕੇ ਅਸੀਂ ਇਸ ਚੀਜ਼ 'ਤੇ ਕੰਮ ਕਰ ਰਹੇ ਹਾਂ ਕਿ ਜਿਹੜੀ ਤੁਹਾਡੀ ਰਸੋਈ ਦੇ ਤੱਕ ਸੌਂਫ, ਅਜਵਾਇਣ, ਕਲੌਂਜੀ, ਅਲਸੀ ਅਤੇ ਜੀਰੇ 'ਤੇ ਵੀ ਕੁਛ ਕੰਮ ਕਰ ਰਹੇ ਹਾਂ। ਪਿਆਜ਼, ਅਦਰਕ, ਲੂਣ ਨੂੰ ਛੱਡ ਬਾਕੀ ਸਾਰੀਆਂ ਚੀਜ਼ਾਂ 'ਤੇ ਜਿਹੜੀ ਆਪਣੀ ਕੋਸ਼ਿਸ਼ ਹੈਗੀ, ਮਿਰਚਾਂ ਹੋ ਗਈਆਂ, ਹਲਦੀ ਹੋ ਗਈ, ਵੀ ਤੁਹਾਡਾ ਰਸੋਈ ਦੇ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਹਿਰ ਮੁਕਤ ਹੋਣ, ਜਿਨ੍ਹਾਂ ਦੇ ਵਿੱਚ ਜ਼ਹਿਰ ਨਾ ਵਰਤੀ ਗਈ ਹੋਵੇ। ਜ਼ਿਆਦਾ ਜ਼ਹਿਰਾਂ ਦੀ ਵਰਤੋਂ ਕੀਤੀ ਗਈ ਜਿਹੜੀ ਭੋਜਨ ਦੇ ਵਿੱਚ ਆਉਂਦੀ ਹੈ, ਤੁਹਾਡੀ ਰਸੋਈ ਤੱਕ ਪਹੁੰਚਦੀ ਹੈ, ਤੁਹਾਡੀ ਰਸੋਈ ਦੇ ਵਿੱਚੋਂ ਜ਼ਹਿਰਾਂ ਸਿੱਧੀਆਂ ਤੁਹਾਡੇ ਪਰਿਵਾਰ ਦੇ ਪੇਟ ਵਿੱਚ ਪਹੁੰਚਦੀਆਂ ਅਤੇ ਪੇਟ ਦੇ ਵਿੱਚ ਗਈਆਂ ਹੋਈਆਂ ਜ਼ਹਿਰਾਂ ਜਿਹੜਾ ਲੰਮੇ ਸਮੇਂ ਦੇ ਵਿੱਚ ਜਾ ਕੇ ਕਾਫੀ ਸਾਰਾ ਨੁਕਸਾਨ ਕਰਦੀਆਂ ਨੇ, ਜਿਨ੍ਹਾਂ ਦੇ ਕਿ ਕਾਫੀ ਜਿਹੜੇ ਹੁਣ ਆਪਾਂ ਨੂੰ <coughs> ਨਤੀਜੇ ਦੇਖਣ ਨੂੰ ਮਿਲਦੇ ਨੇ, ਜਿਹਦੇ ਵਿੱਚ ਬੱਚਿਆਂ ਦੇ ਵਿੱਚ ਕਾਫੀ ਭਿਆਨਕ ਬਿਮਾਰੀਆਂ, ਵੱਡਿਆਂ ਦੇ ਵਿੱਚ ਵੀ ਕਾਫੀ ਭਿਆਨਕ ਬਿਮਾਰੀਆਂ, ਜਿਨ੍ਹਾਂ ਦਾ ਮੁੱਖ ਕਾਰਨ ਪੈਸਟੀਸਾਈਡਾਂ ਦਾ ਓਵਰ ਯੂਜ਼ ਹੈਗਾ। ਓਵਰ ਯੂਜ਼ ਤੋਂ ਭਾਵ ਜਿਹੜੇ ਨਦੀਨ ਨਾਸ਼ਕ, ਉੱਲੀ ਨਾਸ਼ਕ ਜਾਂ ਫਿਰ ਕੀੜਾ ਮਾਰ ਦਵਾਈਆਂ ਜਿਹੜੀਆਂ ਕਿ ਆਪਾਂ ਅੰਨ੍ਹੇਵਾਹ ਵਰਤਦੇ ਹੈਗੇ ਅਤੇ ਬਿਨਾਂ ਸੋਚੇ ਸਮਝੇ ਬਾਅਦ ਦੇ ਵਿੱਚ ਉਹ ਚੀਜ਼ਾਂ ਖਾ ਲੈਂਦੇ ਹੈਗੇ। ਉਹ ਇੱਕ ਵਾਰ ਆਪਾਂ ਨੂੰ ਲੱਗਦਾ ਕਿ ਕੋਈ ਇਹਨਾਂ ਦਾ ਅਸਰ ਨਹੀਂ ਹੈਗਾ, ਪਰ ਅੰਦਰਲੇ ਸੂਖਮ ਅੰਗਾਂ ਦੇ ਉੱਪਰ ਜਿਹੜਾ ਕਹਿ ਲਈਏ ਕਿ ਸਮਾਂ ਦਰ ਸਮਾਂ ਚੱਲਦੇ ਚੱਲਦੇ ਉਹ ਉਹਨਾਂ ਨੂੰ ਕਾਫੀ ਨੁਕਸਾਨ ਜਿਹੜਾ ਪਹੁੰਚਾ ਦਿੰਦੀਆਂ ਨੇਗੀਆਂ। ਸੌਂਫ ਬਾਰੇ ਜਿਹੜੀ ਮੁੱਖ ਗੱਲਬਾਤ ਆਪਾਂ ਜਿਹੜੀ ਇਹੀ ਹੈ ਕਿ ਰਸ ਰਸਾਇਣਾਂ ਤੋਂ ਬਿਨਾਂ ਪੈਦਾ ਕਰਦੇ ਹੈਗੇ। ਬੀਜਣ ਦੇ ਸਮੇਂ ਬਾਰੇ, ਸਿੰਚਾਈਆਂ ਬਾਰੇ, ਗੋਡੀ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹੈਗੇ। ਕਟਾਈ ਇਹਦੀ ਜਿਹੜੀ ਹੁਣ ਅਗਲੇ ਮਹੀਨੇ ਹੋਣੀ ਹੈਗੀ, ਕਟਾਈ ਸੰਬੰਧੀ ਵੀ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਬਾਕੀ ਜਿਹੜੇ ਵੀ ਵੀਰਾਂ ਨੂੰ ਚਾਹੀਦੀ ਆ, ਉਹ ਹੁਣ ਤੋਂ ਜਿਹੜੀ ਐਡਵਾਂਸ ਬੁਕਿੰਗ ਕਰਾ ਸਕਦੇ ਹੈਗੇ, ਕਿਉਂਕਿ ਜ਼ਿਆਦਾ ਏਰੀਆ ਆਪਣੇ ਕੋਲ ਹੁੰਦਾ ਨਹੀਂ ਗਾ, ਥੋੜ੍ਹੀ ਸੌਂਫ ਹੀ ਹੁੰਦੀ ਹੈਗੀ ਅਤੇ ਉਹ ਜਲਦੀ ਸੇਲ ਹੋ ਜਾਂਦੀ ਹੈ। ਫਿਰ ਆਪਾਂ ਨੂੰ ਜਿਹੜਾ ਚੰਗਾ ਨਹੀਂ ਲੱਗਦਾ ਕਿ ਕੁਛ ਬੰਦੇ ਬਿਨਾਂ ਵੀ ਚਾਹੁੰਦੇ ਹੁੰਦੇ ਆ, ਪਰ ਉਹਨਾਂ ਨੂੰ ਚੀਜ਼ ਨਹੀਂ ਮਿਲਦੀ ਗੀ। ਆਪਣੀ ਉਮੀਦ ਹੁੰਦੀ ਹੈ ਚਾਹੇ ਥੋੜ੍ਹੀ ਥੋੜ੍ਹੀ ਦਿੱਤੀ ਜਾਵੇ, ਪਰ ਸਾਰਿਆਂ ਨੂੰ ਜਿਹੜੀ ਚੀਜ਼ ਦਿੱਤੀ ਜਾਵੇ, ਕਿਉਂਕਿ ਅਸਲੀ ਅਤੇ ਨਕਲੀ ਦੇ ਵਿੱਚ ਫਰਕ ਜਾਣਨ ਲਈ ਆਪਾਂ ਨੂੰ ਅਸਲੀ ਅਤੇ ਨਕਲੀ ਆਪਣੇ ਕੋਲ ਮੌਜੂਦ ਹੋਣੀਆਂ ਜ਼ਰੂਰੀ ਨੇਗੀਆਂ। ਹਾਂ, ਇਕੱਲੀ ਚੀਜ਼ ਜਿਹੜੀ ਮਾੜੀ ਜਾਂ ਘਟੀਆ ਕੁਆਲਿਟੀ ਦੀ ਖਾਂਦੇ ਆਂਗੇ ਅਤੇ ਆਪਾਂ ਕਦੇ ਚੰਗੀ ਕੁਆਲਿਟੀ ਚੈੱਕ ਨਹੀਂ ਕੀਤੀ ਹੋਊ, ਤਾਂ ਜਿਹੜਾ ਉਹਨਾਂ ਦੇ ਵਿੱਚ ਆਪਾਂ ਨੂੰ ਅੰਤਰ ਪਤਾ ਨਹੀਂ ਲੱਗਦਾ। ਹਾਂ, ਸੋ ਬੇਨਤੀ ਇਹੀ ਆ ਕਿ ਜ਼ਿਆਦਾ ਨਹੀਂ, ਪਾਈਆ ਪਾਈਆ ਜਾਂ ਸੌ ਗ੍ਰਾਮ ਵੀ ਲਾ ਲਓ, ਤੁਸੀਂ ਖਰੀਦ ਕੇ ਇੱਕ ਵਾਰ ਜਿਹੜਾ ਕੁਆਲਿਟੀ ਚੈੱਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਉਹਦੇ ਤੋਂ ਤੁਹਾਨੂੰ ਆਪ ਹੀ ਖੁਦ ਹੀ ਜਿਹੜਾ ਪਤਾ ਲੱਗੂਗਾ। ਸਾਡੇ ਪੁਰਾਣੇ ਗਾਹਕ ਜਿਨ੍ਹਾਂ ਨੇ ਸਾਡੇ ਤੋਂ ਸੌਂਫ ਅਜਵਾਇਣ ਲੈਤੀ ਸੀਗੀ, ਜੇਕਰ ਉਹ ਵੀਡੀਓ ਦੇਖ ਰਹੇ ਨੇ ਤਾਂ ਉਹ ਕਮੈਂਟ ਕਰਕੇ ਆਪਣਾ ਜਿਹੜਾ ਤਜਰਬਾ ਜ਼ਰੂਰ ਸਾਂਝਾ ਕਰਨ। ਜੇਕਰ ਕੋਈ ਮਾੜਾ ਤਜਰਬਾ ਵੀ ਰਿਹਾ, ਉਹ ਵੀ ਸਾਨੂੰ ਦੱਸਣ ਦੇ ਵਿੱਚ ਤੁਸੀਂ ਸੰਕੋਚ ਨਾ ਕਰਿਆ ਕਰੋ, ਕਿਉਂਕਿ ਅਸੀਂ ਜਿਹੜਾ ਜ਼ਿਆਦਾ ਕੰਮ ਆਪਣੇ ਚਾਹੁਣ ਵਾਲਿਆਂ ਲਈ ਹੀ ਕਰ ਰਹੇ ਹੈਗੇ। ਜ਼ਿਆਦਾ ਇਹ ਬਿਜ਼ਨਸ ਵਾਲਾ ਮਾਡਲ ਨਹੀਂ ਹੈਗਾ ਗਾ, ਇਹ ਇੱਕ ਰਿਲੇਸ਼ਨ ਟਾਈਪ ਜਿਹੜਾ ਮਾਡਲ ਚੱਲ ਰਿਹਾ ਹੈਗਾ ਆਪਣਾ, ਕਿਉਂਕਿ ਅਸੀਂ ਸਾਰੇ ਹੀ ਆਪਣੇ ਸਰੋਤਿਆਂ ਨੂੰ ਆਪਣੇ ਇੱਕ ਪਰਿਵਾਰ ਦਾ ਹਿੱਸਾ ਮੰਨ ਕੇ ਚੱਲਦੇ ਹੈਗੇ। ਉਹਦਾ ਮੁੱਖ ਕਾਰਨ ਇਹੀ ਹੈ ਕਿ ਜੇ ਕੁਦਰਤ ਨਾਲ ਜੁੜੇ ਹਾਂ ਤਾਂ ਜਿਹੜਾ ਆਪਾਂ ਨੂੰ ਇੱਦਾਂ ਦੀ ਸੋਚ ਜਿਹੜੀ ਹਾਂ ਪੱਕੀ ਸੋਚ ਅਪਣਾ ਕੇ ਹੀ ਜਿਹੜਾ ਚੱਲਣਾ ਪੈਂਦਾ ਗਾ। ਸੋ ਉਮੀਦ ਕਰਦੇ ਹਾਂ ਕਿ ਜਿਹੜੀ ਇਹ ਵੀਡੀਓ ਤੁਹਾਨੂੰ ਦੇਖਣ ਦੇ ਵਿੱਚ ਚੰਗੀ ਲੱਗੀ ਹੋਊਗੀ, ਅਤੇ ਜੇਕਰ ਫਿਰ ਵੀ ਕੋਈ ਇਹਦੇ ਸੰਬੰਧੀ ਕੋਈ ਸਵਾਲ ਹੋਵੇ ਤਾਂ ਤੁਸੀਂ ਜਿਹੜਾ ਸਾਡੇ ਨਾਲ ਕਰ ਸਕਦੇ ਹੋ। ਧੰਨਵਾਦ ਜੀ।